ਦੋਨੋਂ ਸੈੱਟ ਕਰਵਾਏ ਮੇਰੇ ਹਿਸਾਬ ਨਾਲ।
ਬਿਲਕੁਲ।
ਤੇਰੇ ਤੇਰੇ ਹੁੰਦੇ ਮੈਨੂੰ ਫੇਰਨਾ ਪਿਆ।
ਬਿਲਕੁਲ ਸਰ, ਮੈਂ ਡਰਦਾ ਨਹੀਂ ਇਹਦੇ ਕੋਲੋਂ, ਮੰਜੀ ਠੋਕਦੇ ਸਾਰੇ।
ਇਹ ਹੁਣ ਇੱਕ ਜਾਣੀ ਹੈ ਤੇਰੇ ਵਜ਼ੀਰੀ, ਦੂਜੀ
ਦੂਜੀ ਕੋਟ ਭੱਟੀਆਂ ਤੇ ਬਹਾਦਰ।
ਕੋਟ ਭੱਟੀਆਂ ਤੇ। ਚਲੋ, ਉਹ ਬੰਦਿਆਂ ਨਾਲ ਗੱਲਬਾਤ ਹੋ ਗਈ ਹੈ?
ਲਾਡੀ ਵੀ ਆ ਗਿਆ।
ਕਿੱਥੇ ਆ ਰਿਹਾ? ਇੱਥੇ ਆ ਰਿਹਾ। ਅੱਛਾ, ਤੇ
ਪਿੱਛੇ ਆ ਜਾਓ, ਤਰਪਾਲ ਤਰਪੂਲ ਚੁੱਕ ਕੇ ਨਾ ਸ਼ੋਰਟ ਕਰ ਲਾਂਗੇ।
ਆ ਜਾਓ।
ਹੁਣ ਭਾਈ ਆ ਜਾਓ।
ਹੈਂ?
ਇਹਨਾਂ ਨੂੰ ਫੜੋ ਨਾ, ਰੱਸੀ ਨੂੰ ਨਾ ਫੜੋ।
ਠੀਕ ਹੈ। ਕਿੱਥੇ ਡਰਾਈਵਰ ਤੁਸੀਂ ਹੋ? ਠੀਕ ਹੈ। ਤੇ ਕਿੰਨੇ ਜਣੇ ਹੋ?
ਤੁਸੀਂ ਇੱਥੇ ਰੱਖ ਲਓ।
ਇਕੱਲੇ ਇਕੱਲੇ ਹੋ? ਚਲੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇ ਮੈਨੂੰ ਇੱਕ ਮੈਂ ਇਨਾਮ ਦੇਵਾਂ ਥੋੜਾ ਥੋੜਾ। 1000 ਰੁਪਏ ਦੇ ਮੈਨੂੰ, 1000 ਰੁਪਏ। ਤੁਸੀਂ ਦੋ ਜਣੇ ਹੋ ਆ, ਮੈਂ ਤੁਹਾਨੂੰ ਵੈਸੇ ਇਨਾਮ ਦੇ ਰਿਹਾ ਆਪਣਾ। ਦੂਜਾ ਕਿੱਥੇ ਹੈ? ਫੜ ਲਓ, ਫੜ ਲਓ। ਹੈਂ?
ਭਾਈ ਸਾਇਲੈਂਟ ਕਰ ਲਓ।
ਆ ਜਾਓ, ਆ ਜਾਓ। ਮੈਂ ਕਿਹਾ ਆ ਤੁਹਾਨੂੰ ਆਵਾਜ਼ ਮਾਰ ਲਈਏ। ਚਲੋ ਆ ਜਾਓ। ਇਹ ਵੈਸੇ ਤੁਹਾਨੂੰ ਇਨਾਮ ਦੇ ਰਿਹਾ ਆਪਣਾ। ਤੇ ਬੈਠੋ ਗੱਡੀਆਂ 'ਚ ਤੇ ਅੱਗੇ ਚੱਲੀਏ ਜੀ, ਅੱਗੇ ਖੜੀਏ ਉੱਥੇ।
ਹਾਂਜੀ ਹਾਂਜੀ, ਅੱਗੇ ਆ ਜਾਓ।
ਆ ਜਾਓ, ਆ ਜਾਓ। ਬਿਜਲੀ ਵੀ ਵੇਖਣੀ ਹੈ?
ਦੂਸਰੀ ਵੀ ਚੈੱਕ ਕਰ ਲਓ ਜੀ, ਪਿੱਛੇ ਆ ਜਾਓ।
ਆਓ, ਆ ਜਾਓ, ਆ ਜਾਓ। ਅੱਗੇ ਚਲੋ, ਵਾਹ। ਆ ਸਾਰਾ ਦੇਖਣਗੇ ਇਹਦੇ ਪਿੱਛੋਂ ਹੈਂ?
ਨਹੀਂ ਨਹੀਂ ਨਹੀਂ। ਨਹੀਂ।
ਚਲੋ ਠੀਕ ਹੈ ਜੀ, ਚਲੋ ਵਧੀਆ, ਠੀਕ ਆ। ਤੇ ਕਿੰਨੇ ਕਿੰਨੇ ਕਿਲੋ ਦੀ ਹੈ?
25 ਕਿਲੋ ਦੀ।
25 ਕਿਲੋ।
400।
ਹੈਂ?
400।
ਇੱਕ ਪਸ਼ੂ 3 3.5 ਕਿਲੋ ਖਾਂਦਾ ਰੋਜ਼, ਹੈ ਨਾ? 25 ਦਾ ਮਤਲਬ ਇਹ ਹੈ ਵੀ ਹਫਤਾ ਇੱਕ।
ਸੱਤ ਸੱਤ 21।
ਹਾਂ ਹਾਂ, ਚਲੋ ਚਲੀਏ ਅੱਗੇ। ਠੀਕ।
ਚਲੋ ਜੀ ਅੱਗੇ।
ਇਹ ਵੀ ਡਿਊਟੀ ਲਾਈ ਉਹਨਾਂ ਨੂੰ।
ਸਵੇਰੇ ਤੋਂ
ਇਹ ਹੈ ਵੀ ਲੋਕਾਂ ਨੂੰ ਪਹੁੰਚ ਜਾਵੇ ਜਲਦੀ ਤੋਂ ਜਲਦੀ।
ਪਹੁੰਚੇ ਵੀ ਜਾਂ ਤੇ ਉਹਨਾਂ ਨੂੰ ਉੱਥੇ ਬੁਲਾਵਾਂਗਾ ਤੇ ਜਾਂ ਤੇ ਉਹਨਾਂ ਨੂੰ
ਸ਼ੋਰਟ ਹੋਏ
ਤੂੰ ਕਰ ਲਿਆ ਆਪਣਾ ਇੰਤਜ਼ਾਮ ਨਹਾਉਣ ਦਾ? ਤੂੰ ਪੋਲਾ ਵੀ ਪਾ ਲਾ ਨਾ ਵਿੱਚੋਂ, ਸਰਪੰਚ ਨੂੰ ਜਾ ਕੇ ਆ ਜਾਂਦੇ। ਹਾਂ ਹਾਂ।
ਚਲੋ, ਰੋਲ ਹੈ। ਮੈਂ ਸਾਹਿਬ, ਬਾਕੀ ਤਾਂ ਤੁਸੀਂ ਰਾਹਤ ਸਮੱਗਰੀ ਜਿਹੜੀ ਹੈਗੀ ਆ ਉਹ ਤਾਂ ਹੈਲੀਕਾਪਟਰ ਦੇ ਜ਼ਰੀਏ ਵੀ ਦਿੱਤੀ, ਬਾਕੀ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਅਸੀਂ ਦੇਖਿਆ ਹੈਗਾ ਕਿ ਨੋਡਲ ਆਫੀਸਰਸ ਲਗਾਏ ਹੈਗੇ ਆ ਔਰ ਰਾਸ਼ਨ ਜਿਹੜਾ ਹੈਗਾ ਉਹ ਘਰ ਘਰ ਪਹੁੰਚਾਇਆ ਜਾ ਰਿਹਾ ਹੈਗਾ। ਹੁਣ ਪਸ਼ੂਆਂ ਦਾ ਚਾਰਾ ਵੀ ਜਿਹੜਾ ਹੈਗਾ ਉਹ ਪਹੁੰਚਾਇਆ ਜਾ ਰਿਹਾ ਹੈਗਾ। ਤੁਹਾਡਾ ਕੀ ਕਹਿਣਾ, ਕਿੰਨਾ ਡੇਟਾ ਤੁਹਾਡੇ ਕੋਲ ਹੈਗਾ ਕਿ ਕਿੰਨੇ ਪਸ਼ੂ ਹੈਗੇ ਆ ਇਸ ਇਲਾਕੇ ਦੇ ਵਿੱਚ ਜਿਹੜੇ ਕਿ ਹੜ੍ਹ ਤੋਂ ਪ੍ਰਭਾਵਿਤ ਹੈਗੇ ਆ ਔਰ ਕਿੰਨਾ ਉਹਨਾਂ ਵਾਸਤੇ ਰਾਸ਼ਨ ਚਾਹੀਦਾ ਹੈਗਾ?
ਬਿਲਕੁਲ, ਜਿੱਥੇ ਮਨੁੱਖੀ ਜ਼ਿੰਦਗੀ ਨੂੰ ਬਚਾਉਣ ਦੀ ਚੁਣੌਤੀ ਸੀਗੀ ਪਹਿਲੋਂ, ਉਹ ਬਚਾਉਣ ਦੀਆਂ ਪੂਰੀਆਂ ਵਾਹ ਲਾਈਆਂ ਨੇ, ਉਹ ਰੈਸਕਿਊ ਕਰਕੇ ਲੋਕਾਂ ਨੂੰ ਬਚਾਇਆ। ਹੁਣ ਇਸ ਤੋਂ ਬਾਅਦ ਜਿਹੜਾ ਮਤਲਬ ਰਾਸ਼ਨ ਹੈ ਉਹਨੂੰ ਵੰਡਿਆ ਜਾ ਰਿਹਾ ਪਿੰਡਾਂ ਦੇ ਅੰਦਰ ਬਿਲਕੁਲ ਵੱਡੇ ਪੱਧਰ ਤੇ। ਮਤਲਬ ਕੋਈ ਐਸਾ ਪਰਿਵਾਰ ਪਿੰਡ 'ਚ ਨਾ ਰਵੇ ਜਿਹਨੂੰ ਰਾਸ਼ਨ ਦੀ ਲੋੜ ਹੈ। Not only single, ਬਲਕਿ ਦੋ ਦੋ ਵਾਰ ਵੀ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਰਾਸ਼ਨ ਭੇਜਿਆ ਆਪਣੇ ਭੈਣ ਭਰਾਵਾਂ ਨੂੰ। ਮਾਨ ਸਾਹਿਬ ਦਾ ਆਦੇਸ਼ ਆ ਵੀ ਬਿਲਕੁਲ ਜਿਹੜਾ ਲੋਕਾਂ ਦੇ ਵਿੱਚ ਰਹਿਣਾ ਤੇ ਲੋਕਾਂ ਦੇ ਜਿਹੜੇ ਡਿਮਾਂਡ ਨੇ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆ ਕੰਮ ਕਰਨਾ। ਸੋ ਮੈਂ ਜਿੱਥੇ ਸਾਡੀਆਂ ਟੀਮਾਂ ਰਾਸ਼ਨ ਵੰਡ ਰਹੀਆਂ ਨੇ, ਪੂਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਸਾਡੇ ਪੱਬਾਂ ਭਾਰ ਹੋ ਕੇ ਲੱਗਿਆ, ਸਾਡੀਆਂ ਟੀਮਾਂ, ਪਿੰਡਾਂ ਦੇ ਸਰਪੰਚ, ਸਾਡੇ ਲੀਡਰ ਸਾਹਿਬਾਨ, ਸਾਡੇ ਚੇਅਰਮੈਨ, ਸਾਡੇ ਵਲੰਟੀਅਰ, ਉੱਥੇ ਅਸੀਂ ਵੀ ਸਾਰੇ ਲੋਕ ਲੱਗੇ ਹਾਂ। ਸੋ ਅੱਜ ਮੇਰੇ ਮਤਲਬ ਜਿਹੜੇ ਹਲਕਾ, ਮੈਂ ਆਪਣੇ ਹਲਕਾ ਵਾਸੀਆਂ ਨੂੰ ਜਿਹੜੇ ਫਲੱਡ ਅਫੈਕਟਡ ਏਰੀਏ ਆ, ਜਿੱਥੇ ਮਨੁੱਖ ਨੂੰ ਨੁਕਸਾਨ ਹੋਇਆ, ਉੱਥੇ ਜਿਹੜੇ ਸਾਡੇ ਪਸ਼ੂ ਨੇ ਉਹਨਾਂ ਦੇ ਵੀ ਉਹਨਾਂ ਦੇ ਚਾਰੇ ਦਾ ਜਿਹੜਾ ਉਹ ਵੱਡਾ ਸੰਕਟ ਸਾਹਮਣੇ ਹੈਗਾ। ਸੋ ਅੱਜ 1500 ਬੋਰੀ, 800 ਬੋਰੀ ਇਹ ਹੈ ਤੇ 800 ਬੋਰੀ ਪਿੱਛੇ ਆ ਰਹੀ ਹੈ। 1500 ਬੋਰੀ ਜਿਹੜੀ ਆ ਉਹ ਅੱਜ ਇਹਨਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਪਸ਼ੂਆਂ ਦੇ ਚਾਰੇ ਦੇ ਵਾਸਤੇ ਜਿਹੜੀ ਆ ਉਹ ਰਵਾਨਾ ਕੀਤੀ ਆ। ਸੋ ਵੱਖ-ਵੱਖ ਸਾਥੀ ਮੇਰੇ ਨਾਲ ਨੇ, ਸਵੇਰ ਦੇ ਇਸ ਇਲਾਕੇ 'ਚ ਲੱਗੇ ਆ। ਸੋ ਮੈਂ ਮਹਿਸੂਸ ਕਰਦਾ ਕਿ ਪੰਜਾਬ ਜਿਹੜਾ ਇਸ ਦੇਸ਼ ਦਾ ਪੇਟ ਪਾਲਦਾ, ਇਸ ਦੇਸ਼ ਦੇ ਅੰਨ ਭੰਡਾਰ ਦੇ ਅੰਦਰ ਜਿਹੜੀ ਸੈਂਟਰਲਾਈਜ਼ਡ ਪ੍ਰੋਕਿਉਰਮੈਂਟ ਹੈ ਉਹਦੇ ਵਿੱਚ 80% ਦੀ ਜਿਹੜੀ ਭੂਮਿਕਾ ਪੰਜਾਬ ਦੀ ਹੈ। ਸੋ ਅੱਜ ਪੰਜਾਬੀਆਂ ਤੇ ਸੰਕਟ ਆ। ਇਹ ਸੰਕਟ ਪੰਜਾਬੀਆਂ ਨੇ ਪਹਿਲੋਂ ਵੀ ਦੇਖਿਆ ਬੜੀ ਵਾਰ, ਲੇਕਿਨ ਇਹ ਡਾਢਾ ਸੰਕਟ ਆਇਆ, ਕੁਦਰਤ ਨੇ ਆਪਣਾ ਵਿਕਰਾਲ ਰੂਪ ਜਿਹੜਾ ਉਹ ਲੋਕਾਂ ਨੂੰ ਦੱਸਿਆ। ਸੋ ਕੁਦਰਤ ਦੇ ਨਾਲ ਵੀ ਹਮੇਸ਼ਾ ਮਨੁੱਖ ਲੜਦਾ ਆਇਆ। ਸੋ ਇਸ ਸੰਘਰਸ਼ ਦੇ ਵਿੱਚੋਂ ਕਈ ਵਾਰੀ ਮਨੁੱਖ ਜਿੱਤਦਾ, ਕਈ ਵਾਰੀ ਹਾਰਾ ਖਾਂਦਾ, ਲੇਕਿਨ ਮੈਂ ਸਮਝਦਾ ਕਿ ਪੰਜਾਬੀ ਵੱਖਰੀ ਮਿੱਟੀ ਦੇ ਬਣੇ ਲੋਕ ਆ, ਇਹ ਬੜੀ ਵਾਰੀ ਡਿੱਗੇ ਆ, ਬੜੀ ਵਾਰੀ ਉੱਠੇ ਆ। ਸੋ ਅੱਜ ਰਾਹਤ ਸਮੱਗਰੀ ਜਿੱਥੇ ਮਤਲਬ ਬਾਕੀ ਜਾ ਰਹੇ ਆ ਸਾਰੇ, ਜਿਹੜਾ ਚੀਨੀ ਜਾ ਰਹੀ ਆ, ਦਾਲਾਂ ਜਾ ਰਹੀਆਂ ਨੇ, ਮਤਲਬ ਅਨਾਜ ਜਾ ਰਿਹਾ, ਵੱਖ-ਵੱਖ ਤਰ੍ਹਾਂ ਦਾ ਪਾਣੀ ਜਾ ਰਿਹਾ, ਮੈਡੀਕਲ ਟੀਮਾਂ ਲੱਗੀਆਂ ਹੋਈਆਂ ਨੇ। ਉਥੇ ਪਸ਼ੂਆਂ ਦੇ ਚਾਰੇ ਦਾ ਜਿਹੜਾ ਸੰਕਟ ਆ, ਉਹਨੂੰ ਵੀ ਅਸੀਂ ਸਵੇਰ ਤੱਕ ਜਿਹੜਾ ਮੁਕੰਮਲ ਕਰ ਦੇਣਾ। ਸੋ ਤੂੜੀ ਦੇ ਟਰੱਕ ਵੀ ਆ ਰਹੇ ਆ ਪਿੱਛੇ। ਸੋ ਅੱਜ ਜਿਹੜਾ ਆ ਉਹ 1600 ਬੋਰੀਆਂ ਦਾ ਜਿਹੜਾ ਉਹ ਚੌਕਰ ਦਾ, ਉਹ ਅਸੀਂ ਇਹਨਾਂ ਪਿੰਡਾਂ ਦੇ ਲਈ ਅੱਜ, ਚਾਹੇ ਉੱਝ ਦੇ ਪਾਰ ਪਿੰਡ ਹੋਣ 13, ਚਾਹੇ ਸਾਡੇ ਮੰਡ ਦੇ ਮਝੀਰੀਆਂ ਹੋਣ, ਤਾਸ ਹੋਵੇ, ਮਾਕਣ ਹੋਵੇ, ਬਮਿਆਲ, ਬਹਾਦਰਪੁਰ ਵਗੈਰਾ ਤਮਾਮ ਜਿੰਨੇ ਪਿੰਡ ਆ, 80 ਪਿੰਡ ਨੇ ਜਿਹੜੇ ਇਸ ਇਲਾਕੇ ਦੇ, ਉਹਨਾਂ ਦੇ ਲਈ ਅੱਜ ਜਿਹੜੀ ਰਵਾਨਾ ਕੀਤੀ ਆ। ਤੇ ਹੋਰ ਵੀ ਜਿਹੜੀ ਲੋੜ ਹੋਏਗੀ, ਅਸੀਂ ਪੂਰੀ ਦਿਨ ਰਾਤ ਇਸ ਕੰਮ 'ਚ ਲੱਗੇ ਹੋਏ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਡੇ ਵਲੰਟੀਅਰ, ਸਾਡੇ ਆਗੂ।